ਨੌਜਵਾਨ ਨੇ ਕੈਨੇਡਾ ਜਾਣ ਦੇ ਚਾਅ ਚ ਗਵਾਏ 38 ਲੱਖ ਕੈਨੇਡਾ ਪਹੁੰਚ ਕੇ ਲੜਕੀ ਵਾਅਦੇ ਤੋਂ ਮੁੱਕਰੀ ਨੌਜਵਾਨ ਦਾ ਕਹਿਣਾ ਹੈ ਕਿ ਜਦੋਂ ਉਹ ਆਪਣੇ ਪੱਧਰ ਤੇ ਕੈਨੇਡਾ ਪਹੁੰਚਿਆ ਤਾਂ ਉਸ ਦੀ ਪਤਨੀ ਨੇ ਉਸ ਨੂੰ ਘਰੇ ਹੀ ਨਹੀਂ ਵੜਨ ਦਿੱਤਾ ਤੇ ਪੁਲਿਸ ਬੁਲਾਉਣ ਦੀ ਧਮਕੀ ਦਿੱਤੀ ਜ਼ਿਲ੍ਹਾ ਪੁਲਿਸ ਮੁਖੀ ਮਲੇਰਕੋਟਲਾ ਵੱਲੋਂ ਮੁੰਡੇ ਦੇ ਮਾਤਾ ਪਿਤਾ ਵੱਲੋਂ ਕੀਤੀ ਸ਼ਿਕਾਇਤ ਤੋਂ ਬਾਅਦ ਵਿਹੋਤਾ ਕੁੜੀ ਤੇ ਉਸ ਦੇ ਪਿਤਾ ਉੱਪਰ ਧੋਖਾ ਤੜੀ ਦਾ ਮੁਕਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਲੜਕੇ ਵਾਲਿਆਂ ਨੇ ਆਪਣੀ ਨੂੰਹ ਦੀ ਮਾਂ ਦੇ ਉੱਪਰ ਵੀ ਮੁਕਦਮਾ ਦਰਜ ਕਰਨ ਦੀ ਮੰਗ ਕੀਤੀ ਹੈ ਲੜਕੀ ਦੇ ਪਿਤਾ ਵੱਲੋਂ ਆਪਣੇ ਪੱਖ ਚ ਕੁਝ ਵੀ ਕਹਿਣ ਤੋਂ ਇਨਕਾਰ ਕੀਤਾ ਹੈ। ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਹਰਕਮਰਪ੍ਰੀਤ ਸਿੰਘ ਖੱਖ ਨੇ ਕਿਹਾ ਕਿ ਮੁੱਢਲੀ ਪੜਤਾਲ ਤੋਂ ਬਾਅਦ ਥਾਣੇ ਅਮਰਗੜ ਜ਼ਿਲ੍ਹਾ ਮਲੇਰਕੋਟਲਾ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਹੈ ਜਦਕਿ ਵਿਸਥਾਰ ਪੂਰਵਕ ਪੜਤਾਲ ਕਰਕੇ ਜਿਸ ਦਾ ਨਾਮ ਸਾਹਮਣੇ ਆਇਆ ਉਸ ਨੂੰ ਵੀ ਮੁਕੱਦਮੇ ਚ ਸ਼ਾਮਿਲ ਕੀਤਾ ਜਾਵੇਗਾ। ਮਲੇਰਕੋਟਲਾ ਤੋਂ ਕੁਲਵੰਤ ਸਿੰਘ ਮਹਾਲੀ ਦੀ ਵਿਸ਼ੇਸ਼ ਰਿਪੋਰਟ। ਸਰ ਕੀ ਨਾਮ ਤੁਹਾਡਾ ਜੀ? ਮੇਰਾ ਨਾਮ ਸਰਦਾਰ ਸੁਖਜਿੰਦਰ ਸਿੰਘ son of ਗੁਰਮੀਤ ਸਿੰਘ। ਪਿੰਡ ਬਨਵੋਰਾ ਤਹਿਸੀਲ ਅਤੇ ਜ਼ਿਲ੍ਹਾ ਸੰਗਰੂ ਆਮਲੇਰ ਕੋਟਲਾ ਸਰ ਇਹ ਇੱਕ ਪਿਛਲੇ ਕੁਝ ਦਿਨਾਂ ਤੋਂ ਇੱਕ ਸੋਸ਼ਲ ਮੀਡੀਆ ਤੇ ਜਿਹੜੀ ਹੈ ਵੀਡੀਓ ਵਾਇਰਲ ਹੋ ਰਹੀ ਹੈ ਵੀ ਤੁਹਾਡੀ ਜਿਹੜਾ ਬੇਟਾ ਮਲੇਰ ਕੋਟਲਾ ਗਿਆ ਸੀਗਾ ਤੁਹਾਡੇ ਨਾਲ ਕੋਈ ਧੋਖਾਧੜੀ ਹੋਈ ਹੈ ਮਾਂ ਅਸਲ ਚ ਮਾਮਲਾ ਕੀ ਹੈ ਮਾਮਲਾ ਤਾਂ ਸਰ ਇਹ ਆ 2021-24 ਨੂੰ ਮੇਰੇ ਬੇਟੇ ਦਾ ਵਿਆਹ ਹੋਇਆ ਸੀਗਾ ਮਲੇਰ ਕੋਲੇ ਅਜੀਤ ਸਿੰਘ ਦੀ ਪੁੱਤਰੀ ਨਾਲ ਦਮਨਪ੍ਰੀਤ ਕੌਰ ਨਾਲ ਜੀ ਉਹਦੀ ਮਾਤਾ ਹੈਗੀ ਆ ਰਣਜੀਤ ਕੌਰ ਸਵੀ ਇਹ ਅੱਛਾ ਵਿਆਹ ਕਦੋਂ ਹੋਇਆ ਜੀ ਵਿਆਹ 24/1/2021 ਨੂੰ ਕਿੱਥੇ ਪੰਗੂ ਪੈਲੈਸ ਮਲੇਰ ਆਮਹਰਣਾ ਜਿਹੜਾ ਵਿਆਹ ਤੋਂ ਪਹਿਲਾਂ ਮਤਲਬ ਤੁਹਾਡੀ ਇਹਨਾਂ ਨਾਲ ਇਹ ਕੁੜੀ ਦੀ ਹਾਈਲਾਈਟਸ ਕੀਤੀ ਹੋਈ ਸੀ ਹਾਈਲਾਈਟਸ ਕੀਤੀ ਹੋਈ ਸੀਗੀ ਜੀ ਕੀ ਗੱਲਬਾਤ ਹੋਈ ਉਹਦੀ ਗੱਲਬਾਤ ਇਹ ਜੀ ਅਰੇਂਜ ਮੈਰਿਜ ਸੀਗੀ ਪੱਕਾ ਵਿਆਹ ਤੀ ਉਹਦੀ ਕਾਪੀ ਮੇਰੇ ਨਾਲ ਹੈ ਰਿਪੋਰਟ ਮੈਰਿਜ ਦੀਆਂ ਗੁਰਦੁਆਰਾ ਸਾਹਿਬ ਦੀਆਂ ਅਰੇਂਜ ਮੈਰਿਜ ਦੀ ਕੋਈ ਇਹਨਾਂ ਨਾਲ ਅੱਲਾ ਪਾਪਾ ਨੇ ਆਇਆ ਸੀ ਇਹਦਾ ਕੁੜੀ ਬਸਾਉਣੀ ਸੀ ਘਰੇ ਖਰਚਾ ਸੀ ਕੀਤਾ ਸਾਰਾ ਕਿੰਨਾ ਕੁ ਖਰਚਾ ਤੁਹਾਡਾ ਵਿਆਹ ਤੇ ਆਇਆ ਤਕਰੀਬਨ ਟੋਟਲ 36 ਲੱਖ ਦੀ ਅਮਾਉਂਟ ਆ ਜੀ ਅੱਛਾ ਵਿਆਹ ਤੋਂ ਬਾਅਦ ਫਿਰ ਜਿਹੜੀ ਇਹ ਲੜਕੀ ਹੈ ਕਿੰਨੀ ਕੁ ਦੇਰ ਤੁਹਾਡੇ ਘਰ ਦੇ ਵਿੱਚ ਇਹ ਤਕਰੀਬਨ 6-7 ਮਹੀਨੇ ਰਹੀ ਆ ਜੀ ਇਹ 26-27 ਅਗਸਤ ਨੂੰ 2021 ਨੂੰ ਗਈ ਆ ਕੈਨੇਡਾ ਸਾਰਾ ਖਰਚ ਫੀਸਾ ਮੈਂ ਭਰੀਆ ਨੇ ਵਿਆਹ ਤੇ ਸਾਰਾ ਖਰਚ ਮੇਰਾ ਸੀ ਇਹਨਾਂ ਨੇ ਤਾਂ ਇੱਕ ਪੰਜੀ ਨਹੀਂ ਲਾਈ ਉੱਥੇ ਜਾਣ ਤੋਂ ਬਾਅਦ ਕਿੰਨਾ ਕਿਤੇ ਮਤਲਬ ਤੁਹਾਡੇ ਨਾਲ ਸਹੀ ਸਲਾਮਤ ਜਿਹੜੀ ਹੈ ਸਹੀ ਤਾਂ ਰਹੀ ਆ ਜੀ ਸਾਡੇ ਨਾਲ ਜਿੰਨਾ ਚਿਰ ਇਹਦੀ ਫੀਸਾਂ ਭਰਤੀਆਂ ਸਾਰਾ ਕੁਝ ਭਰਤਾ ਵੀਜ਼ਾ ਆ ਗਿਆ ਇਹਦਾ ਸਾਰਾ ਕੁਝ ਲਾਤਾ ਪਾਸਪੋਰਟ ਤੇ ਵੀਜ਼ਾ ਲੱਗ ਗਿਆ ਜਾਣ ਤੋਂ ਪਹਿਲਾਂ ਤੱਕ ਈਵਨ ਸਹੀ ਹੀ ਸੀਗੀ ਤੇ ਜਣੀ ਬੱਚੇ ਨਾਲ ਤਾਂ ਉਹ ਗਲਤ ਕਰਦੀ ਸੀ ਬਿਹੇਵੀਅਰ ਕਿੰਨੇ ਕਿਤੇ ਤੋਂ ਮਤਲਬ ਬਾਤ ਕਰਨ ਲੱਗੀ ਵਿਆਹ ਤੋਂ ਬਿਹੇਵੀਅਰ ਬਿਹੇਵੀਅਰ ਵਿਆਹ ਤੋਂ ਬਾਅਦ ਤਾਂ ਜੇ ਫੀਸਾਂ ਫੁੱਸਾਂ ਭਰ ਲਈ ਸਾਰਾ ਕੁਝ ਪਾਸਪੋਰਟ ਤੇ ਲੱਗ ਗਿਆ ਵੀਜ਼ਾ ਲੱਗ ਗਿਆ ਸਾਰਾ ਕੁਝ ਹੋ ਗਿਆ ਕੈਨੇਡਾ ਚਲੀ ਗਈ ਉਦੋਂ ਬਾਅਦ ਉਹ 6-7 ਮਹੀਨੇ ਮਾਰਾ-ਵਟਾ ਫੋਨ ਕਰਦੀ ਸੀ ਸਾਡੇ ਨਾਲ ਗੱਲਬਾਤ ਸਾਡੇ ਨਾਲ ਉਹ ਗੱਲ ਉਦੋਂ ਬਾਅਦ ਅਗਸਤ 2022 ਤੋਂ ਬਾਅਦ ਸਾਡੇ ਨਾਲ ਜਵੀ ਮੁੱਖ ਮੋੜੀ ਉਹ ਚੌਥੇ ਸੈਮੈਸਟਰ ਦੀ ਫੀਸ ਵੀ ਸਾਤ ਉੱਪਰ ਆ ਗਈ 3,30,000 ਰੁਪਇਆ ਪਹਿਲਾਂ ਤਕਰੀਬਨ 11,94,9237 ਮੇਰੇ ਕੋਲੇ ਆਨਰ ਕਾਰਡ ਹੈ ਸਟੇਟਮੈਂਟ ਬੈਂਕਾਂ ਦੀਆਂ ਨੇ ਜੀਤੋਂ ਮੇਰੇ ਟ੍ਰਾਂਸਫਰ ਹੋਏ ਨਹੀਂ ਫੀਸ ਆਉਦੀਆਂ ਜੀਆਈਸੀ ਭਰਿਆ ਕਿਹੜਾ ਬੈਂਕ ਚ ਇਦਾਂ ਮਨਪ੍ਰੀਤ ਦੇ ਖਾਤੇ ਚ ਪਾਏ ਨੇ ਜਿਵੇਂ ਪੈਸੇ ਸਾਡਾ ਇੱਕ ਸਵਾਲ ਹੈ ਵੀ ਜਦੋਂ ਤੁਹਾਡੇ ਨਾਲ ਉਹਨੇ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਗੱਲਬਾਤ ਘੱਟ ਕਰਨੀ ਸ਼ੁਰੂ ਕੀਤੀ ਉਰੇ ਜਿਹੜੇ ਉਰੇ ਦੇ ਪੇਰੈਂਟਸ ਦੇ ਤੁਸੀਂ ਉਹਨਾਂ ਨਾਲ ਗੱਲਬਾਤ ਪੇਰੈਂਟਸ ਕੋਲੇ ਜੀ ਮੈਂ ਤਕਰੀਬਨ ਤਕਰੀਬਨ 10 ਵਾਰੀ ਜਾ ਕੇ ਆਇਆ ਘਰੇ ਮੈਂ ਤਰਲਾ ਕੀਤਾ ਉਹਦੀ ਅਰੀਜੀਤ ਸਿੰਘ ਦਾ ਅਰੀਜੀਤ ਸਿੰਘ ਨਾਲ ਉਹ ਮੈਨੂੰ ਇਹੀ ਗੱਲ ਕਹਿ ਕੇ ਮੋੜਦਾ ਸੀਗਾ ਵੀ ਮੇਰੇ ਨਾਲ ਕੁੜੀ ਦੀ ਗੱਲਬਾਤ ਨਹੀਂ ਹੁੰਦੀ ਮੇਰੇ ਬਗਮੋਂ ਬਸ ਉਹ ਬਾਹਰ ਹੈ ਇੱਕ ਸਾਡਾ ਸੁਭਾਲ ਹੈ ਜੀ ਵੀ ਜਿਹੜੀ ਤੁਹਾਡੀ ਮੈਰਿਜ ਹੈ ਜੀ ਇਹ ਇਹ ਮਤਲਬ ਕਿ ਇੰਟਰ ਕਾਸਟ ਮੈਰਿਜ ਤਾਂ ਨਹੀਂ ਹੈ ਇਸ ਅਸੀਂ ਵੀ ਮਿਸਤਰੀ ਭਾਈ ਚਾਹ ਰਹੂ ਵੀ ਮਿਸਤਰੀ ਭਾਰੀ ਜਾ ਜੀ ਕੋਈ ਜਾਣੀ ਐ ਇਦਾਂ ਦਾ ਕੋਈ ਨਾ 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 ਬਿਲਕੁਲ ਇਹ ਭਾਈ ਰੂਪੇ ਦੇ ਨੇ ਅਰੀਜੀਤ ਸਿੰਘ ਤੁਹਾਡਾ ਜਿਹੜਾ ਫਿਰ ਇਹ ਇਹਦਾ ਘਟਨ ਦਾ ਕੀ ਤੁਸੀਂ ਕਾਰਨ ਮੰਨ ਸਕਦੇ ਵੀ ਕਿਉਂ ਉਹਨੇ ਤੁਹਾਡੇ ਨਾਲ ਮੇਲ ਜੋੜ ਘਟਨ ਦਾ ਤਾਂ ਕਾਰਨ ਇਹ ਆ ਜੀ ਤਕਰੀਬਨ ਜਿਹਨੇ ਸਾਨੂੰ ਬਾਅਦ ਚ ਗੱਲਾਂ ਪਤਾ ਲੱਗੀਆਂ ਨੇ ਉਹ ਸਾਡੇ ਕੋਲੇ ਪ੍ਰੂਫ ਨਹੀਂ ਹੈਗਾ ਤੇ ਉਹਦਾ ਕਿਸੇ ਮੁੰਡੇ ਨਾਲ ਹੋਰ ਰਿਲੇਸ਼ਨ ਉੱਤੇ ਹੋ ਸਕਦਾ ਜੋ ਗੱਲਬਾਤ ਹੈਗੀ ਆ ਜਿਹੜੀ ਸਾਡੇ ਨਾਲ ਨਾ ਤਾਂ ਪੈਸਾ ਸੀ ਉਹ ਪਿੱਛੇ ਤੇ ਮੈਂ ਕੁਝ ਨਹੀਂ ਉਸ ਤੋਂ ਬਾਅਦ ਫਿਰ ਤੁਸੀਂ ਜਿਹੜਾ ਤੁਹਾਡਾ ਬੇਟਾ ਅੱਜਕੱਲ ਕਿੱਥੇ ਰਹਿ ਰਿਹਾ ਹੈ ਜੀ ਮੇਰਾ ਬੇਟਾ ਅੱਜਕੱਲ ਐਡਮਿੰਟਨ ਹੈ ਜੀ ਉਹ ਫਿਰ ਮਤਲਬ ਕਿ ਕਿਸ ਵਿਆਪ ਤੇ ਗਿਆ ਜੀ ਉਹ ਇਸ ਵਿਆਪ ਤੇ ਗਿਆ ਸਾਡੇ ਨਾਲ ਇੱਕ ਵਕੀਲ ਸਾਹਿਬ ਸੀਗੇ ਉੱਥੋਂ ਬਰਮਟਨ ਤੋਂ ਉਹ ਸਾਡੇ ਨਾਲ ਪਹਿਲਾਂ ਜਾਣ ਪਛਾਣ ਵੀ ਹੈਗੀ ਸੀ ਉਹਨਾਂ ਨੇ ਜਿਹੜੀ ਜਿਹੜੀ ਕੁੜੀ ਹੈ ਇਹਦੇ ਨਾਲ ਸਾਡੇ ਨਾਲ ਕੋਈ ਕੋਆਪਰੇਟ ਨਹੀਂ ਕਰਿਆ ਹੈਗਾ ਇੱਕ ਸਾਲ ਦਾ ਪਹਿਲਾਂ ਕੋਰਸ ਦਵਾਇਆ ਜੀ ਦੂਜੇ ਸਾਲ ਦਾ ਫਿਰ ਉੱਥੇ ਦਵਾਇਆ ਦੂਜੇ ਸਾਲ ਵਾਲੇ ਕੋਰਸ ਉਹਨੇ ਸਾਡੇ ਨਾਲ ਜੰਮੀ ਕੋਆਪਰੇਸ਼ਨ ਨਹੀਂ ਕੀਤਾ ਮੇਰੇ ਬੇਟੇ ਨੂੰ ਤਾਂ ਇਹਨਾਂ ਥ੍ਰੈਟ ਕਰਦੀ ਸੀ ਉਹ ਬਹੁਤ ਜ਼ਿਆਦਾ ਨੇ ਤੁਹਾਡਾ ਬੇਟਾ ਜਦੋਂ ਗਿਆ ਉਹ ਕਿਸ ਕਿਹੜੇ ਬੇਸ ਤਾਂ ਹੈਗਾ ਸੀ ਇਹੀ ਵਿਆਹ ਦੇ ਵਿਆਹ ਵਾਲਾ ਹੀ ਪਰ ਉਹਨੇ ਸਾਨੂੰ ਡਾਕੂਮੈਂਟ ਨਹੀਂ ਭੇਜਿਆ ਵਕੀਲ ਸਾਹਿਬ ਨੇ ਡਾਕੂ ਲਗਨ ਲੈਮੈਂਟ ਲੈ ਕੇ ਫੈਲਵਾਈਆ ਸਾਡੀ ਫੈਲ ਲੱਗੀ ਜੀ ਬੇਟਾ ਥੋੜਾ ਚਲਾ ਗਿਆ ਬੇਟਾ ਸਾਡਾ ਚਲਾ ਗਿਆ ਜੀ ਉੱਥੇ ਫਿਰ ਉਹ ਉੱਥੇ ਜਾ ਕੇ ਫਿਰ ਉਹਦੇ ਨਾਲ ਉਹਨੇ ਕੋਈ ਤਾਲਮੇਲ ਪੈਦਾ ਕੀਤਾ ਕੋਈ ਬਿਲਕੁਲ ਤਾਲਮੇਲ ਨਹੀਂ ਕੀਤਾ ਜੀ ਉਹਨੇ ਜਦ ਮੇਰਾ ਬੇਟਾ ਉੱਥੇ ਪਹੁੰਚਿਆ 23 24 ਜਨਵਰੀ 2023 23 ਨੂੰ ਤਾਂ ਉਹਨੇ ਨਾ ਤਾਂ ਉਹ 에어ਪੋਰਟ ਤੇ ਲੈਣਾ ਆਇਆ ਮੈਨੂੰ ਪਤਾ ਸੀਗਾ ਵੀ ਆ ਰਿਹਾ ਪਤਾ ਸੀ ਉਹਨੂੰ ਸਾਰਾ ਕੁਝ ਪਤਾ ਸੀ 24 ਜਨਵਰੀ ਦੀ ਮੇਰੇ ਬੇਟੇ ਦੀ ਮੈਰਜ ਐਨਿਵਰਸਰੀ ਦੀ ਉਹਨੇ ਨਾ ਘਰੇ ਗਿਆ ਫਿਰ ਘਰੇ ਵੀ ਨਹੀਂ ਵੜਨ ਦਿੱਤਾ ਉਹ ਆਪਣੇ ਘਰੇ ਉਹਨੇ ਉੱਥੇ ਵੜਨ ਨਹੀਂ ਦਿੱਤਾ ਵੜਨ ਨਹੀਂ ਦਿੱਤਾ ਆ ਮੇਰੇ ਕੋਲ WhatsApp ਚੈਟਾਂ ਨੇ ਉਹਦੀਆਂ ਜਿਹੜੇ 24 ਜਨਵਰੀ ਦੀ 23 ਜਨਵਰੀ ਦੀਆਂ ਨੇ ਉਹ ਘਰੋਂ ਕੱਢਿਆ ਜਿਹੜਾ ਉਹ ਕਹਿੰਦੀ ਮੈਂ 9 1-1 ਤੇ ਫੋਨ ਕਰਕੇ ਤੈਨੂੰ ਪੁਲਿਸ ਨੂੰ ਫੜਾ ਦੂੰ ਜੀ ਤੂੰ ਇੱਥੇ ਵੀ ਜੇ ਤੂੰ ਰੋ ਨਾ ਗਿਆ ਹਾਂ ਮੈਨੂੰ ਡਿਵੋਰਸ ਦੇ ਦੇ ਮੇਰਾ ਤੇਰਾ ਨਾਲ ਕੋਈ ਲੈਣਾ ਦੇਣਾ ਨਹੀਂ ਆਹ WhatsApp ਚੈਟਾਂ ਉਸ ਤੋਂ ਬਾਅਦ ਮੇਰਾ ਬੇਟਾ ਉੱਥੇ ਥੋੜਾ ਜਿਹਾ ਮੈਂਟਲੀ ਅਫਸੈਟ ਹੋ ਗਿਆ ਸੀਗਾ ਜਿਆਦਾ ਹੀ ਹੋ ਗਿਆ ਸੀ ਜਦੋਂ ਉਹਨੇ ਟਰੈਸਡੀ ਵਰਤ ਗਈ ਫਿਰ ਉਹਨੇ ਮੈਨੂੰ ਫੋਨ ਕੀਤਾ ਮੈਂ ਫਿਰ ਆਪਦੇ ਦੋਸਤਾਂ ਨੂੰ ਫੋਨ ਕੀਤਾ ਵੈਨਕੂਵਰ ਉਹਨਾਂ ਨੇ ਉਥੋਂ ਟਿਕਟ ਕਰਾਤੀ ਉਹ ਸਿੱਧਾ ਵੈਨਕੂਵਰ ਚਲੇਗਾ ਦੂਜੇ ਤੀਜੇ ਦਿਨ ਅੱਛਾ ਹੁਣ ਉਹ ਅੱਜਕੱਲ ਫਿਰ ਉੱਥੇ ਵੱਖਰੇ ਤੌਰ ਤੇ ਰਹਿ ਰਿਹਾ ਹੈ ਵੱਖਰੇ ਤੌਰ ਤੇ ਰਹਿ ਰਿਹਾ ਜੀ ਉਹ ਤਾਂ ਹੁਣ ਉਹਦਾ ਵੀਜ਼ਾ ਸੀਗਾ 9 ਸਤੰਬਰ ਤੋਂ 23 ਸਤੰਬਰ ਤੱਕ ਜੀ 23 ਸਤੰਬਰ ਤੱਕ ਵੀਜ਼ਾ ਸੀਗਾ ਉਹਦਾ ਹੁਣ ਉਹ ਵੈਸੇ ਉੱਥੇ ਹਵਾ ਚ ਹੀ ਆ ਇਹਨੂੰ ਤਾਂ ਵਰਕ ਪਰਮਿਟ ਮਿਲ ਜਾਣਾ ਕੁੜੀ ਨੂੰ ਤਾਂ ਪੀਆਰ ਵੀ ਹੋ ਜੂਗੀ ਸਾਰਾ ਕੁਝ ਹੋ ਜੂਏ ਤਾਂ ਆਪਦਾ ਮਕਸਦ ਹੱਲ ਕਰ ਗਏ ਤਿੰਨੇ ਜੀ ਅਰੀਜੀਤ ਸਿੰਘ ਰਣਜੀਤ ਕੌਰ ਸਭੀ ਰਣਜੀਤ ਕੌਰ ਸਭੀ ਆ ਜਿਹੜੀ ਅਰੀਜੀਤ ਸਿੰਘ ਨੇ ਇਹਨਾਂ ਦੀ ਘੜੀ ਵਿੱਚ ਹੀ ਸਾਜ਼ਿਸ਼ ਕਰਕੇ ਸਾਡੇ ਨਾਲ ਠੱਗੀ ਲਾਈ ਇਸ ਤੋਂ ਬਾਅਦ ਤੁਸੀਂ ਇਹਦੀ ਕੋਈ ਲਿਖਤੀ ਸ਼ਿਕਾਇਤ ਇਸ ਤੋਂ ਬਾਅਦ ਅਸੀਂ ਦੋ ਵਾਰੀ ਇਹਨਾਂ ਕੋਲੇ ਜੀ ਦੁਕਾਨ ਤੇ ਜਾ ਕੇ ਆਏ ਆ ਪੰਚਾਇਤੀ ਤੌਰ ਤੇ 7-8 ਜਣੇ ਉੱਥੇ ਇਹਨਾਂ ਨੇ ਸਾਨੂੰ ਦੋਹਰਾਇਆ ਸੀ ਵੀ ਜਿਹੜੇ ਤੁਹਾਡੇ ਪੈਸੇ ਲੱਗੇ ਨੇ ਵੀ ਮੈਂ ਤੁਹਾਡਾ ਦੇਣਦਾਰ ਹਾਂ ਵੀ ਪਰ ਮੈਨੂੰ 15 ਦਿਨਾਂ ਦਾ ਟਾਈਮ ਦਿਓ ਅਸੀਂ ਇਹਨਾਂ ਨੂੰ 15 ਦਿਨਾਂ ਦਾ ਟਾਈਮ ਦੇ ਕੇ ਆ ਗਏ 15 ਦਿਨ ਬਾਅਦ ਗਏ ਅਸੀਂ ਤਾਂ ਇਹ ਕਹਿੰਦਾ ਜੀ ਮੇਰਾ ਇਹਦੇ ਨਾਲ ਕੋਈ ਲਾਗਾ ਤੈਗਾ ਨਹੀਂ ਜੀ ਤੁਸੀਂ ਜਿਹੜਾ ਕੁਝ ਕਰਨਾ ਕਰ ਲੋ ਕੁੜੀ ਤੇ ਕਰਾ ਦਿਓ ਜਿਹੜੀ ਕਾਰਵਾਈ ਕਰਾਉਣੀ ਆ ਅਸੀਂ ਤਾਂ ਜਿਹੜਾ ਤੁਹਾਡੇ ਨਾਲ ਕੁਝ ਕਰਨਾ ਤੇ ਅਸੀਂ ਤਾਂ ਕਰਦੇ ਪੁਲਿਸ ਵੱਲੋਂ ਹੁਣ ਇਹਦੇ ਵਿੱਚ ਫਿਰ ਤੁਸੀਂ ਦਰਖਾਸਤ ਕਿਹਨੂੰ ਦਿੱਤੀ ਅਸੀਂ 16 3 ਮਾਰਚ ਨੂੰ 23 ਨੂੰ ਐਸਐਸਪੀ ਸਾਹਿਬ ਨੂੰ ਦਿੱਤੀ ਸੀ ਲੇਖਕੂਲੇ ਜੀ ਇਸ ਤੋਂ ਉਹਨਾਂ ਨੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਜੀ ਪੁਲਿਸ ਵੱਲੋਂ ਕਾਰਵਾਈ ਕੀਤੀ ਵੀ ਗਈ ਆ ਡੀਐਸਪੀ ਅਮਰਗੜ ਨੂੰ ਪਹਿਲਾਂ ਮਾਰਕ ਹੋਈ ਸੀਗੀ ਜੀ ਉਹਨਾਂ ਨੇ ਸਾਡੇ ਨਾਲ ਕੋਈ ਕੋਆਪਰੇਸ਼ਨ ਨਹੀਂ ਕੀਤਾ ਉਸ ਤੋਂ ਬਾਅਦ ਉਹਨਾਂ ਨੇ ਰਿਪੋਰਟ ਬਣਾ ਕੇ ਭੇਜਤੀ ਦਫਤਰ ਦਾਖਲ ਦੀ ਅਸੀਂ ਉਸ ਤੋਂ ਪਹਿਲਾਂ ਐਸਐਸਪੀ ਸਾਹਿਬ ਮਲੇਰ ਕੋਲ ਆ ਦੀਪਕ ਲੇਰੀ ਜੀ ਨੂੰ ਮਿਲ ਗਈ ਸੀਗੇ ਉਹਨਾਂ ਨੇ ਉਹ ਉਹ ਨਹੀਂ ਕੀਤੀ ਹੈਗੀ ਉਹਨਾਂ ਨੇ ਕਮੈਂਟਾਂ ਵਾਸਤੇ ਡੀਐਸਪੀ ਹੈੱਡਕੁਆਟਰ ਨੂੰ ਭੇਜਤੀ ਜੀ ਉਹਦੇ ਤੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਐਸਐਸਪੀ ਸਾਹਿਬ ਨੇ ਡੀਐਸਪੀ ਹੈੱਡਕੁਆਟਰ ਸਾਹਿਬ ਕੋਲੇ ਗਈ ਉਹਨਾਂ ਨੇ ਡੇਢ ਮਹੀਨੇ ਦੀ ਤਰਤੀਸ ਦੇ ਦੌਰਾਨ ਤਿੰਨ ਜਾਣਿਆਂ ਤੇ ਰਣਜੀਤ ਕੌਰ ਸਭੀ ਅਰੀਜੀਤ ਸਿੰਘ ਦਮਨਪ੍ਰੀਤ ਕੌਰ ਮੇਰੀ ਨੋਹ ਜਿਹੜੀ ਉਹਨਾਂ ਤੇ 420 120 ਦੀ ਸਵਾਰਸ ਕਰਕੇ ਐਸਐਸਪੀ ਸਾਹਿਬ ਨੂੰ ਭੇਜਤੀ ਮੇਰਾ ਤੇ ਪਰਚਾ 420 ਦਾ ਸਪਸਟ ਜੋ ਡੀਐਸਪੀ ਹੈੱਡਕ quarters ਸਾਹਿਬ ਨੇ ਤਿੰਨਾ ਤੇ ਪਰਚਾ ਦਿੱਤਾ ਸੀਗਾ ਉਹਦੀ ਇਨਕੁਆਰੀ ਉਹ ਤੋਂ ਬਾਅਦ ਐਸਪੀਡੀ ਸਾਹਿਬ ਨੇ ਕਰੀਆ ਉਹਦੇ ਤੇ ਦੋ ਜਣਿਆਂ ਤੇ ਪਰਚਾ ਹੋਇਆ ਜੀ ਕੀ ਮੰਗ ਕਰਦੇ ਹੁਣ ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਜੋ ਇਹ ਰਣਜੀਤ ਕੌਰ ਸਭੀ ਦਾ ਵਿੱਚ ਨਾਂ ਪਾਇਆ ਜਾਵੇ ਇਹ ਕੌਣ ਹੈ ਰਣਜੀਤ ਕੌਰ ਸਭੀ ਇੱਕ ਦਮਨਪ੍ਰੀਤ ਕੌਰ ਮੇਰੀ ਨੋਹ ਦੀ ਮਾਤਾ ਜੀ ਤੇਉ ਦੁਬਾਰਾ ਜੋ ਅਸੀਂ ਸਾਡੇ ਉਦੋਂ ਬਾਅਦ ਐਸਐਸਪੀ ਮਲੇਰ ਕੋਲਾ ਨੇ ਸਾਡੀ ਬਹੁਤ ਵਧੀਆ ਸੁਣੀਆ ਉਹਨਾਂ ਨੇ ਸਾਨੂੰ ਇਨਸਾਫ ਦਵਾਇਆ ਅਸੀਂ ਮੇਰੀ ਮਦਦ ਕਰ ਲਈ ਮੈਂ ਮਲੇਰ ਕੋਲਾ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਮਾਨ ਜੋ ਐਸਐਸਪੀ ਸਾਹਿਬ ਦਾ ਜਿਹਨੇ ਸਾਨੂੰ ਇਨਸਾਫ ਦਵਾਇਆ ਜੀ ਕੀ ਨਾਮ ਹੈ ਭੈਣ ਜੀ ਤੁਹਾਡਾ ਜੀ ਮੇਰਾ ਨਾਮ ਪਰਮਜੀਤ कौर ਹੈ ਜੀ ਕਿਹੜਾ ਪਿੰਡ ਹੈ ਜੀ ਗੁਲਬੌਰ ਹੈ ਜੀ ਇਹ ਮਾਂ ਕੀ ਮਾਮਲਾ ਕੀ ਹੈ ਜੀ ਤੁਹਾਡਾ ਜੀ ਇਹ ਮਾਮਲਾ ਇਹ ਹੈ ਜੀ ਬੇਟੀ ਜਿਹੜੀ ਹੈ ਅਸੀਂ ਵਿਆਹ ਕੀਤਾ ਸੀਗਾ ਮੇਰੇ ਬੇਟੇ ਦਾ ਹਾਂ ਜੀ ਤੇ ਉਹ ਧੋਖਾ ਦੇ ਕੇ ਉਹਨੂੰ ਚਲੀ ਗਈ ਕੀ ਮੰਗ ਕਰਦੇ ਆ ਸਰਕਾਰ ਕੋਲ ਮੰਗ ਹੀ ਕਰਦੇ ਆ ਸਰਕਾਰ ਕੋਲੋਂ ਅਸੀਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਉਹ ਕੁੜੀ ਨੂੰ ਰਿਪੋਰਟ ਕੀਤਾ ਜਾਵੇ ਸਰ ਕੀ ਨਾਮ ਆ ਤੁਹਾਡਾ ਜੀ ਕਰਮਜੀਤ ਸਿੰਘ ਸੋਹੀ ਜੀ ਇਹ ਜਿਹੜਾ ਵਿਆਹ ਵਾਲਾ ਮਾਮਲਾ ਜੀ ਹਾਂਜੀ ਇਹਦੇ ਵਿੱਚ ਮਤਲਬ ਸਾਨੂੰ ਜੋ ਜਾਣਕਾਰੀ ਮਿਲਿਆ ਵੀ ਤੁਸੀਂ ਵਿਚੋਲੇ ਤੁਸੀਂ ਸੀਗੇ ਇਸ ਰਿਹਾ ਦੇ ਵਿੱਚ ਮਾਮਲਾ ਕੀ ਹੈ ਜੀ ਅਸਲ ਚੰਦਾ ਹਾਂਜੀ ਇਸ ਐਪੀਸੋਡ ਦੇ ਵਿੱਚ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਮੈਂ ਵਿਚਰਿਆ ਮੇਰੇ ਗਵਾਂਡ ਦੇ ਵਿੱਚ ਪੰਡਤ ਪ੍ਰਵੀਰ ਕੁਮਾਰ ਜੀ ਸੀਗੇ ਮੰਦਿਰ ਦੇ ਵਿੱਚ ਉਹਨਾਂ ਨੇ ਮੈਨੂੰ ਦੱਸਿਆ ਕਿ ਭਾਈ ਇੱਕ ਕੁੜੀ ਐ ਮਿਸਤਰੀਆਂ ਦੀ ਬਰਾਦਰੀ ਦੇ ਵਿੱਚੋਂ ਵੀ ਉਹਦੇ ਸੱਤ ਬੈਂਡ ਨੇਗੇ ਵੀ ਕੋਈ ਮੁੰਡਾ ਰੱਬੇ ਤਾਂ ਆਪਾਂ ਨੂੰ ਵਧੀਆ ਗੱਲ ਐ ਮੇਰੇ ਦੋਸਤ ਸੀਗੇ ਸਖਜਿੰਦਰ ਸਿੰਘ ਅਸੀਂ ਰੋਜ਼ ਸੈਰ ਤੇ ਜਾਂਦੇ ਹੁੰਦੇ ਸੀ ਮੈਂ ਇਹਨਾਂ ਨਾਲ ਗੱਲ ਕੀਤੀ ਇਹ ਵੀ ਕਹਿੰਦੇ ਵੀ ਠੀਕ ਆ ਆਪਣਾ ਮੁੰਡਾ ਬਾਹਰ ਜਾਣਾ ਚਾਹੁੰਦਾ ਤੇ ਇੱਥੋਂ ਗੱਲਬਾਤ ਸ਼ੁਰੂ ਹੋ ਗਈ ਗੱਲਬਾਤ ਸ਼ੁਰੂ ਹੋਣ ਤੋਂ ਬਾਅਦ ਉਹਨਾਂ ਨੇ ਇੱਕ ਗੱਲ ਕਹੀ ਕੁੜੀ ਦੇ ਮਾਪਿਓ ਨੇ ਸਾਰੇ ਪਰਿਵਾਰ ਦੇ ਵਿੱਚ ਜਿਹੜਾ ਖਰਚਾ ਸੀ ਨਹੀਂ 1 ਕ ਵੀ ਰੁਪਿਆ ਕਰਨਾ ਸਾਰਾ ਖਰਚਾ ਜਿਹੜਾ ਹੈਗਾ ਮੁੰਡੇ ਦਾ ਪਰਿਵਾਰ ਕਰੂਗਾ ਉਹ ਜੋ ਵਿਆਹ ਤੇ ਵੀ ਖਰਚਾ ਕਰਨਾ ਜੋ ਜੋ ਕੁੜੀ ਦਾ ਅਗੇ এডਿਕੇਸ਼ਨ ਤੇ ਲੱਗਣਾ ਪੜਨ ਤੇ ਬਾਹਰ ਜਾਣ ਤੇ ਉਹ ਖਰਚਾ ਵੀ ਸਾਰਾ ਮੁੰਡੇ ਵਾਲਾ ਪਰਿਵਾਰ ਹੀ ਕਰੂਗਾ ਇਸ ਤੇ ਸੁਖਜਿੰਦਰ ਸਿੰਘ ਜੀ ਸਹਿਮਤ ਹੋ ਗਏ ਵੀ ਕੋਈ ਗੱਲ ਨਹੀਂ ਆਪਾਂ ਸਾਰਾ ਖਰਚਾ ਕਰਾਂਗੇ ਕਿਉਂਕਿ ਮੁੰਡੇ ਨੇ ਬਾਹਰ ਜਾਣਾ ਸੀ ਕਿੰਨਾ ਕੁ ਖਰਚਾ ਹੋ ਗਿਆ ਬੱਥੇ ਜੀ ਟੋਟਲ ਇਹਨਾਂ ਦੇ ਦੱਸਣ ਮੁਤਾਬਕ ਜੀ ਸਾਰਾ 38 ਲੱਖ ਰੁਪਿਆ ਕਿਉਂਕਿ ਵਿਆਹ ਤੇ 15 ਲੱਖ ਰੁਪਿਆ ਦਾ ਵਿਆਹ ਤੇ ਹੋ ਗਿਆ ਉਹਨਾ ਖਰਚਾ ਕਿਉਂਕਿ ਕੱਠ ਬਹੁਤ ਜ਼ਿਆਦਾ ਸੀ ਕਿੰਨਾ ਕਚੇਰ ਮਤਲਬ ਕਿ ਠੀਕ ਠਾਕ ਰਹੀ ਵਿਆਹ ਤੋਂ ਬਾਅਦ ਇਹ ਤਿੰਨ ਚਾਰ ਮਹੀਨੇ ਮੈਨੂੰ ਜਦੋਂ ਸਭ ਨੇ ਦੱਸਣ ਨੂੰ ਤਾਓ ਕਿ ਮਾਹੌਲ ਘਰ ਦਾ ਠੀਕ ਰਿਹਾ ਤੇ ਬਾਅਦ ਦੇ ਵਿੱਚ ਜਦੋਂ ਕੁੜੀ ਨੇ ਲਾਸਟ ਵੀਸਾ ਭਰਾ ਲਿਆ ਉਸ ਤੋਂ ਬਾਅਦ ਕੁੜੀ ਦੇ ਤੇਵਰ ਬਿਲਕੁਲ ਬਦਲ ਗਏ ਉਹਨੇ ਮਤਲਬ ਇਸ ਘਰ ਨੂੰ ਲਾਈਕ ਕਰਨਾ ਹੀ ਛੱਡਤਾ ਹੁਣ ਮੁੰਡਾ ਅੱਜ ਕੱਲ ਮੁੰਡਾ ਅੱਜ ਕੱਲ ਪਹੁੰਚਦਾ ਬਾਹਰ ਗਿਆ ਜੀ ਪਰ ਉਹਦਾ ਵੀਜ਼ਾ ਖਤਮ ਹੋ ਚੁੱਕਿਆ ਹੁਣ ਉਹ ਪਤਾ ਨਹੀਂ ਕਿੱਥੇ ੱੱਕੇ ਖਾਊਗਾ ਕੀ ਕਰੂਗਾ ਕਿਹੜੇ ਹੁਣ ਐਲ ਐਮ ਆਈ ਇੱਕ ਲੈਂਦੇ ਹੁੰਦੇ ਨੇ ਉੱਧਰ ਰਹਿਣ ਲਈ 2 ਸਾਲ ਦੀ ਮਿਲਦੀ ਉਹ ਟੁਕੜ ਟੁਕੜ 25 ਲੱਖ ਰੁਪਈਆ ਲਾਉਣਾ ਪਊਗਾ ਬੱਚੇ ਨੂੰ ਜਦੋਂ ਸੈੱਟ ਕਰਨਾ ਜਿਹੜੀ ਵਿੱਚ ਹੁਣ ਪੁਲਿਸ ਵੱਲੋਂ ਤੁਸੀਂ ਕਾਰਵਾਈ ਕੀ ਕੀ ਕੀਤੀ ਗਈ ਹੈ ਅਸੀਂ ਐਸਐਸਪੀ ਸਾਹਿਬ ਨੂੰ ਇਹਦੇ ਦਰਖਾਸਤ ਦਿੱਤੀ ਸੀ ਕਿ ਪਰਿਵਾਰ ਦੇ ਖਿਲਾਫ ਪਰ ਲਾਸਟ ਦੇ ਵਿੱਚ ਜਾ ਕੇ ਇਨਕੁਆਰੀ ਦੇ ਵਿੱਚ ਐਸਪੀ ਡੀ ਸਾਹਿਬ ਨੇ ਕੁੜੀ ਦੇ ਬਾਪ ਤੇ ਔਰ ਕੁੜੀ ਤੇ ਪਰਚਾ ਦਿੱਤਾ ਹਾਲਾਂਕਿ ਜਿਹੜੀ ਮੁੱਖ ਦੋਸ਼ੀ ਹੈ ਕੁੜੀ ਦੀ ਮਾਂ ਹੈ ਕਿਉਂਕਿ ਬੱਚੀ ਦਾ ਤੇ ਬੇਟੀ ਦਾ ਤੇ ਮਾਂ ਦਾ ਕਨਸਪੀਰੇਸੀ ਜ਼ਿਆਦਾ ਹੁੰਦੀ ਹੈ ਤਦ ਤੱਕ ਮੈਂ ਸਮਝਦਾ ਹਾਂ ਵੀ ਇਹ ਮਾਂ ਨੂੰ ਮਤਲਬ ਜਿਹੜਾ ਮੁੱਖ ਦੋਸ਼ਣ ਦੀ ਉਹਨੂੰ ਪੁਲਿਸ ਨੇ ਬਾਹਰ ਕੱਢ ਦਿੱਤਾ ਗਿਆ ਤੇ ਪਿਓ ਤੇ ਧੀ ਤੇ ਪਰਚਾ ਦਿੱਤਾ ਗਿਆ ਤੁਸੀਂ ਦੋਸ਼ ਲਾਣਾ ਚਾਹੁੰਦੇ ਹੋ ਮੈਂ ਨਹੀਂ ਲਾਉਂਦੇ ਜੀ ਜਰੂਰ ਬਾਤ ਮਜਬੂਰੀ ਦੀ ਕਰਨੀ ਜਿਹੜਾ ਵੀ ਤੁਹਾਡੇ ਕੋਲ ਹੈਗਾ ਜੋ ਤੁਹਾਡੇ ਕੋਲ ਵੈਰੀਫਾਈਡ ਡਾਕੂਮੈਂਟ ਹੈ ਉਹ ਚਲਾ ਦਿਓ ਵੀ ਤੁਸੀਂ ਕੀ ਲਾ ਰਹੇ ਅਸੀਂ ਗਵਾਹ ਦਿਖਾ ਰਹੇ ਹਾਂ ਜੀ ਅਸੀਂ ਤਾਂ ਹੀ ਇੱਕ ਤਰ੍ਹਾਂ ਦੀ ਨਹੀਂ ਖਬਰ ਅਸੀਂ ਤੁਹਾਡਾ ਪੱਖ ਸੁਣਨਾ ਹੈ ਕੀ ਤੁਸੀਂ ਇਹ ਸਾਰੇ ਕੁਝ ਕਹਿਣਾ ਚਾਹੁੰਦੇ ਹੋ ਜੀ ਨਹੀਂ ਸਰ ਪਿਆਰੇ ਦਰਸ਼ਕੋ ਜਿਵੇਂ ਕਿ ਪਿਛਲੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਕਈ ਨਿਊਜ਼ ਚੈਨਲਾਂ ਦੇ ਉੱਤੇ ਇੱਕ ਜੋ ਨਿਊਜ਼ ਕਹਿ ਸਕਦਾ ਹੈ ਵੀਡੀਓ ਵਾਇਰਲ ਹੋ ਰਹੀ ਹੈ ਵੀ ਪਿੰਡ ਬਨਪੋਰਾ ਦਾ ਜਿਹੜਾ ਸੁਖਜਿੰਦਰ ਸੀਗਾ ਉਹਨੇ ਆਪਣੇ ਬੇਟੇ ਦੀ شادی ਮਲੇਰਕੋਟਲਾ ਦੇ ਇੱਕ ਰਹਿਣ ਵਾਲੀ ਬੇਟੀ ਦੇ ਨਾਲ ਕਰਵਾਈ ਸੀ ਉਹਨਾਂ ਦਾ ਵਿਆਹ ਤੋਂ ਮਤਲਬ ਕਿ ਬਾਅਦ ਜਿਹੜਾ ਕਾਫੀ ਉਹ ਮੁੰਡਾ ਜਿਹੜਾ ਕਹਿੰਦੇ ਵੀ ਆਪਣੇ ਪਰ ਖਰਚੇ ਦੇ ਉੱਤੇ ਦੁਬਾਰੇ ਬਾਹਰ ਗਿਆ ਉੱਥੇ ਜਾ ਕੇ ਉਸ ਮੁੰਡੇ ਨੇ ਮਤਲਬ ਨੂੰ ਬਤਲ ਉਸ ਜਿਹੜੀ ਕੁੜੀ ਹੈ ਉਹਨੇ ਬਿਲਕੁਲ ਹੀ ਇਗਨੋਰ ਕਰਤਾ ਆਪਣੇ ਨਾਲ ਰੱਖਣ ਤੋਂ ਉਸ ਪਰਿਵਾਰ ਵੱਲੋਂ ਮਾਨਜੋਗ ਐਸਐਸਪੀ ਮਲੇਰਕੋਟਲਾ ਦੇ ਦਫ਼ਤਰ ਦੇ ਵਿੱਚ ਪਹੁੰਚ ਕੇ ਦਰਖਾਸਤ ਦਿੱਤੀ ਜਿਹੜੀ ਦਰਖਾਸਤ ਤੋਂ ਉਪਰੰਤ ਉਸ ਲੜਕੀ ਦੇ ਦੇ ਉੱਪਰ ਤੇ ਉਸਦੀ ਫਾਦਰ ਦੇ ਉੱਤੇ ਅਮਰਗੜ ਪੁਲਿਸ ਵੱਲੋਂ ਮਕਦਮਾ ਦਰਜ ਕੀਤਾ ਗਿਆ ਉਸ ਸਬੰਧੀ ਅਸੀਂ ਤੁਹਾਡੀ ਗੱਲਬਾਤ ਕਰਾ ਰਹੇ ਹਾਂ ਜਿਲ੍ਹਾ ਮਲੇਰਕੋਟਲਾ ਦੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਨੇ ਜਿਵੇਂ ਹਰਕਾਮਲਜੀਤ ਸਿੰਘ ਜੀ ਹਰਕਾਮਲਪ੍ਰੀਤ ਸਿੰਘ ਜੀ ਖੱਖ ਉਹਨਾਂ ਦਾ ਕੀ ਕਹਿਣਾ ਹੈ ਇਸ ਮਾਮਲੇ ਬਰਤੀ ਸਾਰ ਜਿਹੜਾ ਇਹ ਮਾਮਲਾ ਜੀ ਇਹ ਇਹ ਕੀ ਅਸਲ ਚ ਮਾਮਲਾ ਕੀ ਮੇਰੇ ਤੋਂ ਪਹਿਲਾਂ ਪਿਛਲੇ ਐਸਐਸਪੀ ਸਾਹਿਬ ਨੇ ਇਹਦੀ ਇਨਕੁਆਰੀ ਐਸਪੀਡੀ ਤੋਂ ਕਰਵਾਈ ਸੀ ਜਿਹੜੇ ਸudar sukhjinder singh ਹੈਗੇ ਉਹਨਾਂ ਨੇ ਕੰਪਲੇਂਟ ਕੀਤੀ ਸੀਗੀ ਕਿ ਜਿਹੜਾ ਮੇਰਾ ਲੜਕਾ ਆਕਾਸ਼ਦੀਪਾ ਉਹਦੇ ਨਾਲ ਧੋਖਾਧੜੀ ਹੋਈ ਹੈ। ਉਹ ਧੋਖਾਧੜੀ ਜਿਹਦਾ ਤੁਸੀਂ ਐਕਸਪਲੇਨ ਕੀਤਾ ਆਪਣੀ ਬਾਈਟ ਦੇ ਵਿੱਚ ਵੀ ਕੋਈ ਲੜਕੀ ਜਿਹੜੀ ਹੈਗੀ ਆ ਉਹਨੇ ਬਾਹਰ ਜਾਣ ਦਾ ਕੋਈ ਚਾਂਸਾ ਦਿੱਤਾ ਸੀ ਉਹਦੇ ਕਰਕੇ ਹੋਈ ਹੈ। ਉਸ ਤੋਂ ਬਾਅਦ ਇੱਕ ਐਫ ਆਈ ਆਰ ਨੰਬਰ 163 2111 23 ਨੂੰ ਦਰਜ ਕੀਤੀ ਗਈ ਪੁਲਿਸ ਸਟੇਸ਼ਨ ਅਮਰਗੜ ਦੇ ਵਿੱਚ। ਇਹ ਜਿਹੜੀ ਐਫ ਆਈ ਆਰ ਹੈਗੀ ਇੱਕ ਪ੍ਰੀਲੀਮਿਨਰੀ ਇਨਕੁਆਇਰੀ ਸਾਡੇ ਐਸ ਪੀ ਡਿਟੈਕਟਿਵ ਨੇ ਜਗਦੇਸ਼ ਬਿਸ਼ਨੋਈ ਜੀ ਉਹਨਾਂ ਨੇ ਕੀਤੀ ਸੀ ਉਸ ਤੋਂ ਬਾਅਦ ਐਫ ਆਈ ਆਰ ਦਰਜ ਹੋ ਗਈ ਹੁਣ ਉਹਦੀ ਤਫ਼ਤੀਸ਼ ਚੱਲ ਰਹੀ ਹੈਗੀ ਆ ਤੇ ਤਫ਼ਤੀਸ਼ ਬਿਲਕੁਲ ਮੈਰਿਟ ਤੇ ਕੀਤੀ ਜਾਊਗੀ ਜੋ ਵੀ ਇਹਦੇ ਵਿੱਚ ਤੁਹਾਡੇ ਵੱਲੋਂ ਦੱਸਿਆ ਗਿਆ ਵੀ ਉਹ ਲੜਕੀ ਲੜਕੇ ਵਾਲੇ ਕਹਿ ਰਹੇ ਆ ਵੀ ਨਾਮ ਜਿਹੜੇ ਹੈਗੇ ਉਹ ਪ੍ਰੋਪਰ ਨਹੀਂ ਹੈਗੇ ਵਿੱਚ ਜਾਂ ਕੋਈ ਹੋਰ ਬੰਦੇ ਵੀ ਇਨਵੋਲਵ ਸਿਗੇ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ ਇਨਵੈਸਟੀਗੇਸ਼ਨ ਮੈਰਿਟ ਤੇ ਹੋਏਗੀ ਔਰ ਜਿਹਦਾ ਜਿਹਦਾ ਜੋ ਜੋ ਰੋਲ ਹੋਇਆ ਉਹਦੇ ਖਿਲਾਫ ਉਹ ਬਣਦੀ ਕਾਰਵਾਈ ਕੀਤੀ ਜਾਊਗੀ